ਬੀਤੇ ਦਿਨ ਨਾ ਕਾਫੀ ਚਰਚਾਵਾਂ 'ਚ ਐਸੇ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਸੀ, ਪੁਲਿਸ ਦੀ ਵਰਦੀ 'ਚ ਠੱਗੀਆਂ ਮਾਰ ਰਿਹਾ ਸੀ ਬੰਦਾ। ਕੌਣ ਸ਼ਖਸ ਸੀ ਔਰ ਕਿੱਥੋਂ ਪਕੜਿਆ ਗਿਆ ਜੀ?
ਇਹ ਮਿਤੀ 21/7/25 ਨੂੰ ਕਰੀਬ 3 ਕੁ ਵਜੇ ਹੁਸਨ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ ਸਨ of Gurcharan Singh ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲੇ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ। ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਕੋਈ ਪੁਲਿਸ ਮੁਲਾਜ਼ਮ ਹੋਣਾ ਹੈ, ਵੀ ਚਲ ਮੁਸ਼ਕਲ 'ਚ ਹੈ। ਉਹਨੇ ਇਹਨੂੰ 3000 ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ ਤੇ ਸਕੈਨ ਕਰਕੇ ਜਲਦੀ ਦੇ ਨਾਲ ਨਾਲ ਚਲਾ ਗਿਆ। ਪਰ ਬਾਅਦ 'ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ 'ਚ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ ਜੀ। ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ 97 ਮਿਤੀ 21/7/25 ਅੰਡਰ ਸੈਕਸ਼ਨ 318 4 303 2 BNS ਥਾਣਾ ਗਿੱਦੜਬਾਹਾ ਰਜਿਸਟਰ ਕਰਕੇ ਜੋ ਇਹ ਟੈਕਨੀਕਲ ਤਰੀਕੇ ਤੇ CCTV ਕੈਮਰੇ ਦੀ ਫੁਟੇਜ ਖੰਗਾਲ ਕੇ ਪੜਤਾਲ ਕੀਤੀ ਤਾਂ ਸਾਨੂੰ ਇਸ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਵਾਲ PS ਸਦਰ ਮਾਨਸਾ, ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛ ਕੇ ਤੇ ਦੱਸਤਾ ਵੀ ਮੈਂ ਆਇਆ ਸੀ ਤੇ 3000 ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਉਹਦੀ ਵਰਦੀ ਜਿਹੜੀ ਇਹਨੇ ਜਾਅਲੀ ਪਾਈ ਹੋਈ ਸੀ ਤੇ ਇਹਦਾ ਮੋਟਰਸਾਈਕਲ ਉਹ ਰਿਕਵਰ ਕਰ ਲਾਂਗੇ ਅੱਜ। ਆਪਦੇ ਆਪ ਨੂੰ ਦੱਸੇ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।
ਸਰ, ਇਹ ਕਿੱਥੋਂ
ਸਿਰਫ ਇਹ ਠੱਗੀ।
ਸਰ, ਇਹਨੇ ਵਰਦੀ ਕਿੱਥੋਂ ਅਰੇਂਜ ਕੀਤੀ?
ਸਰ, ਇਹਦਾ ਕੀ ਫਾਦਰ ਇਹਦਾ ਪੁਲਿਸ ਮੁਲਾਜ਼ਮ ਸੀ?
ਉਹ ਯਾਰ ਮੈਂ ਕਰ ਰਿਹਾ ਤਫਤੀਸ਼ ਇਹਦੀ, ਪਤਾ ਲੱਗਿਆ ਤੇ ਵਰਦੀ ਆਏ ਬਾਬੂ ਜੀ ਵੀ ਖਾਕੀ ਪੈਂਟ ਤੇ ਖਾਕੀ ਪੱਗ ਆਮ ਦੀ ਦੁਕਾਨ ਤੋਂ ਮਿਲ ਜਾਂਦੀ ਹੈ।
ਜੀ। ਔਰ ਟੀ
ਸਰ, ਇੱਕ ਪੁਲਿਸ ਦਾ ਲੋਗੋ ਲੱਗਿਆ ਹੋਣਾ ਜੀ ਤੇ ਸ਼ਰੇਆਮ ਉਹਦਾ ਘੁੰਮਦੇ ਹੋਣਾ ਜੀ।
ਹਾਂ, ਟੀ-ਸ਼ਰਟ ਪਾਈ ਸੀ ਵਾਈਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ।
ਸਰ, ਗਿੱਦੜਬਾਹਾ ਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ?
ਇਹ ਸਾਰਾ ਕੁਝ ਸਮਾਨ ਇਹ ਤੋਂ ਰਿਕਵਰ ਕਰਾਂਗੇ। ਉਸੇ ਦਿਨ ਇਹਨੇ ਸ਼ਾਮ ਨੂੰ ਬੱਲੂਆਣਾ ਹੈਗਾ ਇਹਦੇ ਵਿੱਚ ਥਾਣੇ ਸਦਰਪੁਰ ਚ, ਉੱਥੇ ਵੀ 5000 ਦੀ ਕਿਸੇ ਨੇ ਠੱਗੀ ਮਾਰੀ ਹੈ।
ਕਿੰਨੀਆਂ ਕੁ ਠੱਗੀਆਂ ਸਰ ਹੋਰ ਕੋਈ ਨਿਕਲਦੀ ਉਮੀਦ ਜਿਸ ਤਰ੍ਹਾਂ ਤੁਸੀਂ ਕਰ
ਇਹ ਫਿਲਹਾਲ ਇਹ ਦੋ ਹੀ ਧਿਆਨ ਚ ਆਈਆਂ। ਆਹ 2 ਦਿਨ ਦਰਮਾਨ ਤੇ ਪੁੱਛਗਿੱਛ ਕਰਕੇ ਤੋਂ ਹੋਰ ਵਾਰਦਾਤਾਂ ਦਾ ਵੀ ਟ੍ਰੇਸ
ਇਹ
ਇਹ
ਕਰਾਂਗੇ।
ਕਿਹੜਾ ਸਰ ਪਿੰਡ ਹੈ ਦਾ, ਕਿਹੜੇ ਜ਼ਿਲ੍ਹੇ ਦਾ ਜੀ?
ਇਹ ਦੁੱਲੋਵਾਲ ਪਿੰਡ ਆ, ਥਾਣਾ ਸਦਰ ਮਾਨਸਾ ਚ।
ਇਹ ਇਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਇਹਦੇ ਨਾਲ?
ਨਹੀਂ, ਇਕੱਲਾ ਹੀ ਹੈ ਜੀ ਇਹ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਦਾ, ਕੋਈ ਪਤਾ ਲੱਗਿਆ ਹੋਵੇ ਪਹਿਲਾਂ ਕੋਈ ਐਕਸ਼ਨ?
ਨਹੀਂ, ਪਿੱਛੇ ਪਰਚਾ ਕੋਈ ਦਰਜ ਨਹੀਂ ਹੈ ਤੇ ਪਤਾ ਲੱਗਿਆ ਇੱਕ ਦੋ ਠੱਗੀਆਂ ਨੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰੀਆਂ।